ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਮਾਲਵਾ ਨਿਊਜ਼, ਮੈਂ ਹਾਂ ਇਕਬਾਲ ਸਿੰਘ ਗੋਰਾ। ਅੱਜ ਅਸੀਂ ਪਿੰਡ ਖੁਖਰਾਣਾ ਵਿਖੇ ਦੁਖ ਭੰਜਨ ਸਰ ਗੁਰਦੁਆਰਾ ਸਾਹਿਬ ਪਹੁੰਚੇ ਹਾਂ, ਜਿੱਥੇ ਸੰਤ ਬਾਬਾ ਰੇਸ਼ਮ ਸਿੰਘ ਜੀ ਅਤੇ ਕਮੇਟੀ ਵੱਲੋਂ ਅੱਖਾਂ ਦਾ ਚੈੱਕਅਪ ਕੈਂਪ ਲਗਾਇਆ ਗਿਆ। ਉਹਨਾਂ ਨਾਲ ਕਰਦੇ ਹਾਂ ਗੱਲਬਾਤ, ਉਹਨਾਂ ਦਾ ਕੀ ਕਹਿਣਾ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਸਰਬੱਤ ਦੇ ਭਲੇ ਲਈ ਕੈਂਪ ਲਗਾਇਆ ਗਿਆ ਤੁਹਾਡੇ ਵੱਲੋਂ, ਤੁਹਾਡੀ ਕਮੇਟੀ ਵੱਲੋਂ, ਕੀ ਕਹਿਣਾ ਚਾਹੁੰਦੇ ਹੋ?
ਇਹ ਜਿਹੜਾ ਪ੍ਰਬੰਧ ਕੀਤਾ ਗਿਆ ਕੈਂਪ ਦਾ, ਇਹ ਸ਼ੰਕਰਾ ਆਈ ਹਸਪੀਟਲ ਲੁਧਿਆਣਾ ਵੱਲੋਂ ਕੀਤਾ ਗਿਆ। ਆਪਾਂ ਇਹਦੇ ਵਿੱਚ ਸਹਿਯੋਗ ਕਰ ਰਹੇ ਹਾਂ। ਤੇ ਦੂਜੀ ਇਹ ਗੱਲ ਹੈਗੀ ਹੈ ਵੀ ਇਹ ਜਿਹੜਾ ਉਪਰਾਲਾ ਇਹ ਹੋਣਾ ਚਾਹੀਦਾ, ਕਿਉਂਕਿ ਜਿਹੜੇ ਤਕੜੇ ਬੰਦੇ ਆ ਉਹ ਤਾਂ ਵੱਡੇ ਹਸਪਤਾਲਾਂ 'ਚ ਜਾ ਕੇ ਆਪਦਾ ਇਲਾਜ ਕਰਵਾ ਲੈਂਦੇ ਆ। ਜਿਹੜੇ ਗਰੀਬ ਬੰਦੇ ਆ, ਜਿਨ੍ਹਾਂ ਦੀ ਪਹੁੰਚ ਨਹੀਂ ਗੀ, ਉਹਨਾਂ ਵਾਸਤੇ ਇੱਕ ਇਹ ਸਹੂਲਤ ਮੁਹੱਈਆ ਕਰਵਾਈ ਜਾ ਰਹੀ ਹੈ ਸ਼ੰਕਰਾ ਆਈ ਹਸਪੀਟਲ ਵੱਲੋਂ। ਇਹਦੇ ਵਿੱਚ ਭਾਈ ਸੁਖਜਿੰਦਰ ਸਿੰਘ ਆ, ਇਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ ਸੀਗਾ ਤੇ ਇਹਨਾਂ ਦੇ ਸਹਿਯੋਗ ਤੇ ਉਦਮ ਦੇ ਨਾਲ ਇਹ ਸਾਰਾ ਉਪਰਾਲਾ ਕੀਤਾ ਗਿਆ। ਇਹਦੇ ਵਿੱਚ ਜਿਹੜਾ ਇੱਥੋਂ ਮਰੀਜ਼ਾਂ ਨੂੰ ਲੈ ਕੇ ਜਾਣਾ, ਆਪਰੇਸ਼ਨ ਕਰਕੇ ਲੈਂਜ ਪਾ ਕੇ ਇੱਥੇ ਉਹਨਾਂ ਨੂੰ ਛੱਡ ਕੇ ਜਾਣਾ, ਇਹ ਬਹੁਤ ਵੱਡੀ ਸੇਵਾ।
ਅੱਜ ਤੁਹਾਡੀ ਟੀਮ ਵੱਲੋਂ ਕੈਂਪ ਲਗਾਇਆ ਜਾ ਰਿਹਾ ਹੈ ਅੱਖਾਂ ਦਾ, ਕੀ ਕਹਿਣਾ ਚਾਹੁੰਦੇ ਹੋ?
ਬਸ ਵੀ ਵੀ ਮਦਦ ਆ ਲੋਕਾਂ ਦੀ। ਹਾਂਜੀ, ਜਿੰਨੇ ਮੰਨ ਲਓ ਬਈ ਜਿਹੜੇ ਬੰਦੇ ਹੁਣ ਮਤਲਬ ਜਦੋਂ ਉੱਦਾਂ ਪ੍ਰਾਈਵੇਟ ਹਸਪਤਾਲ ਜਾ ਕੇ ਆਪ ਕਰਾਉਣਗੇ ਤਾਂ ਮਤਲਬ ਬਹੁਤ ਮਹਿੰਗਾ ਜਾ ਪੈ ਜਾਂਦਾ। ਬਸ ਮਦਦ ਹੀ ਆ ਜੀ। ਬਾਕੀ ਜਿਹੜੀਆਂ ਕਮੇਟੀਆਂ ਮੰਨ ਲਓ ਕਰਾਉਂਦੀਆਂ ਲਵਾਉਂਦੀਆਂ ਕੈਂਪ, ਉਹਨਾਂ ਦਾ ਬਹੁਤ ਧੰਨਵਾਦ ਆ ਜੀ।
ਕਿੰਨੇ ਕੁ ਮਰੀਜ਼ ਹੁਣ ਤੱਕ ਚੈੱਕਅਪ ਕਰ ਚੁੱਕੇ ਹੋ ਤੁਸੀਂ?
ਵੀਰ ਜੀ, ਮਰੀਜ਼ ਤਾਂ ਮੰਨ ਲਓ ਹੋ ਗਏ ਸੌ ਤੋਂ ਉੱਪਰ ਦੇਖ ਲਈ, ਮੰਨ ਲਓ ਵਿੱਚ ਦਵਾਈ ਲੈ ਜਾਂਦੇ ਜੀ ਤੇ ਕੋਈ ਜਿਨ੍ਹਾਂ ਦੇ ਮੰਨ ਲਓ ਮੰਨ ਲਓ ਮੋਤੀਆ ਮੰਨ ਲਓ ਪੱਕਿਆ ਹੋਇਆ, ਉਹਨਾਂ ਨੂੰ ਫਿਰ ਨਾਲ ਲੈ ਜਾਂਦੇ ਆਪਰੇਸ਼ਨ ਲਈ।
ਧੰਨਵਾਦ ਜੀ।
ਹਾਂਜੀ ਸਰ, ਅੱਜ ਜਿਹੜਾ ਕੈਂਪ ਦਾ ਆਯੋਜਨ ਕੀਤਾ, ਇਹਦੇ ਵਿੱਚ ਸਾਡੀ ਸ਼ੰਕਰ ਆਈ ਹਸਪੀਟਲ ਦੀ ਟੀਮ ਇੱਥੇ ਪਹੁੰਚੀ ਆ ਤੇ ਇਹਦੇ ਵਿੱਚ ਅਸੀਂ ਸੌ ਕੁ ਮਰੀਜ਼ ਹੁਣ ਚੈੱਕ ਕਰਿਆ, ਜਿਹਦੇ ਵਿੱਚ ਵੀਹ ਬਾਈ ਮਰੀਜ਼ ਆਪਣੇ ਸਿਲੈਕਟ ਹੋਏ ਆ ਆਪਰੇਸ਼ਨ ਲਈ ਤੇ ਇਹਦੇ ਵਿੱਚ ਆਪਾਂ ਚਿੱਟੇ ਮੋਤੀਏ ਦੇ ਆਪਰੇਸ਼ਨ ਫ੍ਰੀ ਕਰਦੇ ਆ ਜੀ ਹਸਪੀਟਲ ਵਿੱਚ ਲਿਜਾ ਕੇ। ਹਾਂਜੀ।
ਤੇ ਕੀ ਜ਼ਿਆਦਾ ਸਮੱਸਿਆ ਆ ਰਹੀ ਹੈ ਜੀ ਅੱਖਾਂ ਦੇ ਵਿੱਚ, ਧੁੰਦਲਾਪਣ ਦੀ ਜਾਂ ਚਿੱਟੀ ਮੋਤੀ ਦੀ, ਕਿਸ ਤਰ੍ਹਾਂ ਦੀ ਸ਼ਿਕਾਇਤ ਜ਼ਿਆਦਾ?
ਜ਼ਿਆਦਾ ਜਿੱਦਾਂ ਵੀ ਹੁਣ ਆਪਾਂ ਜਦ, ਅ, ਕੈਂਪ ਲਾਉਂਦੇ ਆ ਤਾਂ ਉਹਦੇ ਵਿੱਚ ਚਿੱਟੇ ਮੋਤੀਏ ਦੇ ਜ਼ਿਆਦਾ ਸ਼ਿਕਾਇਤ, ਜਾਂ ਪ- ਜਿੱਦਾਂ ਹੁਣ ਆਪ ਪੁਤਲੀਆਂ ਖਰਾਬ ਹੋ ਰਹੀਆਂ ਨੇ ਤੇ ਇਸ ਕਰਕੇ ਮੋਤੀਏ ਦੀ ਬਹੁਤ ਸ਼ਿਕਾਇਤ ਆ ਰਹੀ ਹੈ ਜੀ।
ਜਿਹੜੇ ਤੁਸੀਂ ਲੈਂਜ ਪਾਓਗੇ, ਉਹਨਾਂ ਦੀ ਕਿੰਨੇ ਚਿਰ ਦੀ ਦੇਖਭਾਲ ਕਰਨੀ ਜ਼ਰੂਰੀ ਹੈ ਮਰੀਜ਼ਾਂ ਲਈ?
ਹਾਂਜੀ, ਜਿੱਦਾਂ ਆਪਾਂ ਲੈ ਕੇ ਜਾਵਾਂਗੇ ਆਪਰੇਸ਼ਨ ਤੋਂ ਇੱਕ ਪੰਤਾਲੀ ਦਿਨ ਦਾ ਪਰਹੇਜ਼ ਹੁੰਦਾ ਜੀ, ਤੇ ਅੱਜ ਜਾਣਾ, ਕੱਲ੍ਹ ਨੂੰ ਆਪਰੇਸ਼ਨ ਹੋ ਕੇ ਪਰਸੋਂ ਨੂੰ ਆਪਾਂ ਇਹਨਾਂ ਨੂੰ ਵਾਪਸ ਛੱਡ ਕੇ ਜਾਣਾ। ਕੋਈ ਖਰਚਾ ਨਹੀਂ, ਫ੍ਰੀ ਆ ਜੀ। ਆ ਬੱਸ ਲੈ ਕੇ ਜਾਊਗੀ ਤੇ ਬੱਸ ਹੀ ਛੱਡ ਕੇ ਜਾਊਗੀ।
ਮਿਹਰਬਾਨੀ ਜੀ, thank you. ਅੱਜ ਅੱਖਾਂ ਦੇ ਕੈਂਪ ਦੇ ਵਿੱਚ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਪਿੰਡ ਖਖਰਾਣਾ ਬਾਬਾ ਰੇਸ਼ਮ ਸਿੰਘ ਜੋ ਲੰਗਰ ਤੇ ਚਾਹ ਪਾਣੀ ਦਾ ਲਾਇਆ, ਇਹਨਾਂ ਵੱਲੋਂ ਸੇਵਾ ਕੀਤੀ ਗਈ ਆ। ਜਿਹੜੇ ਡਾਕਟਰ ਇਹ ਲੁਧਿਆਣੇ ਤੋਂ ਟੀਮ ਆਈ ਆ, ਬਹੁਤ ਵਧੀਆ ਟੀਮ ਆਈ ਆ, ਬਹੁਤ ਵਧੀਆ ਉਪਰਾਲਾ ਬਾਬਾ ਰੇਸ਼ਮ ਸਿੰਘ ਜੀ ਨੇ ਕੀਤਾ। ਇਹ ਬਹੁਤ ਵੱਡਾ ਪੁੰਨ ਆ। ਅਸੀਂ ਧੰਨਵਾਦ ਕਰਦੇ ਹਾਂ ਵੀ ਜਿਹੜੀਆਂ ਸੰਗਤਾਂ ਆਈਆਂ, ਪਹੁੰਚੀਆਂ ਨਿੱਕੇ ਜਿਹੇ ਸੱਦੇ ਤੇ, ਜਿਨ੍ਹਾਂ ਨੂੰ ਕੋਈ ਲਾਈਨ 'ਚ ਪੈਂਦੇ ਉਹਨਾਂ ਦੇ ਭਾਈ ਲਾਈਨ 'ਚ ਪਾਏ ਆ, ਜਿਨ੍ਹਾਂ ਨੂੰ ਦਵਾਈ ਦੀ ਲੋੜ ਸੀ ਉਹਨਾਂ ਨੂੰ ਦਵਾਈ ਦਿੱਤੀ ਆ। ਅਸੀਂ ਸਾਰੇ ਡਾਕਟਰਾਂ ਦਾ ਤੇ ਬਾਬਾ ਰੇਸ਼ਮ ਸਿੰਘ ਜੀ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।